ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਸਤਾਨਵੇਂ। ਅੱਜ ਸੰਗਤ ਜੀ ਆਏ ਹਾਂ ਪਿੰਡ ਝਾੜੋਂ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ Guru teg Bahadur Ji ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਨੌਵੀਂ ਦੇ। ਕਈ ਵਿਦਵਾਨਾਂ ਨੇ ਇਹ ਗੁਰਦੁਆਰਾ ਸਾਹਿਬ ਹੀਰੋ ਕਲਾਂ ਦੇ ਵਿੱਚ ਮੌਜੂਦ ਦੱਸਿਆ ਹੈ, ਪਰ ਅਸਲ ਦੇ ਵਿੱਚ ਇਹ ਅਸਥਾਨ ਝਾੜੋਂ ਵਿਖੇ ਹੀ ਹੈ। ਸ਼ਾਹਪੁਰ ਕਲਾਂ ਤੋਂ ਇਹ ਗੁਰਦੁਆਰਾ ਸਾਹਿਬ ਪੰਜ ਕਿਲੋਮੀਟਰ ਅਤੇ ਹੀਰੋ ਕਲਾਂ ਤੋਂ ਇੱਕ ਕਿਲੋਮੀਟਰ ਪਹਿਲਾਂ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ ਅਠਾਈ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਪੰਤਾਲੀ ਕੁ ਮਿੰਟ ਲੱਗ ਜਾਂਦੇ ਆ ਇਸ ਅਸਥਾਨ ਤੱਕ ਪਹੁੰਚਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਜੇ ਕੋਈ ਸ਼ਬਦ ਉਚਾਰਦੇ ਸਮੇਂ ਸੰਗਤ ਜੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਆਓ ਹੁਣ ਤੁਹਾਨੂੰ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ Mata nanaki ji, Mata gujri ji ਤੇ ਸਰਬ ਸੰਗਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਸਾਨੂੰ ਤੀਰਥ ਯਾਤਰਾ ਕਰਵਾਓ। ਗੁਰੂ ਸਾਹਿਬ ਨੇ ਸੰਗਤਾਂ ਦੀ ਬੇਨਤੀ ਸਵੀਕਾਰ ਕਰਕੇ ਤਿੰਨ ਸਾਲਾਂ ਦੀ ਯਾਤਰਾ ਦਾ ਪ੍ਰੋਗਰਾਮ ਬਣਾ ਕੇ ਤਿੰਨ ਸੌ ਸੰਗਤਾਂ ਸਮੇਤ ਅਨੰਦਪੁਰ ਸਾਹਿਬ ਦੁਸ਼ਹਿਰਾ ਮਨਾ ਕੇ ਗੱਡਿਆਂ ਦੇ ਵਿੱਚ ਲੋੜੀਂਦਾ ਲੰਗਰ ਦਾ ਸਮਾਨ, ਭਾਂਡੇ, ਬਿਸਤਰੇ, ਕਨਾਤਾਂ, ਛਾਇਆਮਾਨ ਆਦਿ ਲੱਦ ਕੇ ਘੋੜਿਆਂ ਅਤੇ ਰਥਾਂ ਸਮੇਤ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਦਿੱਤੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਸੰਗਤ ਜੀ ਨਿਸ਼ਾਨ ਸਾਹਿਬ ਲੱਗਿਆ ਹੋਇਆ। ਆਓ ਸੰਗਤ ਜੀ ਹੁਣ ਤੁਹਾਨੂੰ ਲੈ ਕੇ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ, ਕਰਵਾਉਣੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਮਾਲਵੇ ਖੇਤਰ ਦੀ ਫੇਰੀ ਦੌਰਾਨ ਗੁਰੂ ਸਾਹਿਬ ਕਮਾਲਪੁਰ, ਦਿੜਬਾ, ਖੜਿਆਲ, ਸੁਨਾਮ ਤੋਂ ਹੁੰਦੇ ਹੋਏ ਸ਼ਾਹਪੁਰ ਕਲਾਂ ਪਹੁੰਚੇ, ਜਿੱਥੇ ਉਹਨਾਂ ਦੀ ਘੋੜੀ ਸੂਈ ਤੇ ਇੱਕ ਬਛੇਰੇ ਨੂੰ ਜਨਮ ਦਿੱਤਾ। ਇੱਥੇ ਚੌਦਾਂ ਦਿਨ ਗੁਰੂ ਸਾਹਿਬ ਰਹੇ। ਜਦੋਂ ਬਛੇਰਾ ਤੁਰਨ ਜੋਗਾ ਹੋ ਗਿਆ ਤਾਂ ਗੁਰੂ ਸਾਹਿਬ ਨੇ ਅੱਗੇ ਚਾਲੇ ਪਾ ਦਿੱਤੇ। ਹਾਲੇ ਗੁਰੂ ਸਾਹਿਬ ਨੇ ਪੰਜ ਕਿਲੋਮੀਟਰ ਦੀ ਦੂਰੀ ਹੀ ਤੈਅ ਕਰੀ ਸੀ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਕੁਝ ਸੰਗਤਾਂ ਮਿਲੀਆਂ। ਗੁਰੂ ਸਾਹਿਬ ਨੇ ਇੱਥੇ ਕੁਝ ਸਮਾਂ ਰੁਕਣ ਦਾ ਮਨ ਬਣਾਇਆ। ਗੁਰੂ ਸਾਹਿਬ ਨੇ ਇੱਥੇ ਇੱਕ ਕਰੀਰ ਦੇ ਰੁੱਖ ਨਾਲ ਆਪਣਾ ਘੋੜਾ ਬੰਨ੍ਹਿਆ, ਜਿਸ ਦਾ ਮੁੱਢ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲ ਕੇ ਰੱਖਿਆ ਹੋਇਆ ਹੈ ਸੰਗਤਾਂ ਦੇ ਦਰਸ਼ਨਾਂ ਵਾਸਤੇ। ਇਸ ਕਰੀਰ ਦੇ ਰੁੱਖ ਦੇ ਵੀ ਤੁਹਾਨੂੰ ਇਸ ਵਲੋਗ 'ਚ ਦਰਸ਼ਨ ਕਰਾਵਾਂਗੇ, ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਤਾਂ ਜੋ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਅਸਥਾਨ ਤੇ ਆਏ ਤਾਂ ਉਸ ਵਕਤ ਚਮੜੀ ਦੇ ਰੋਗਾਂ ਦੀ ਬਿਮਾਰੀ ਪੂਰੀ ਜੋਰਾਂ ਸ਼ੋਰਾਂ ਨਾਲ ਫੈਲੀ ਹੋਈ ਸੀ। ਸੰਗਤਾਂ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਪਿੰਡ ਦੇ ਵਿੱਚ ਚਮੜੀ ਦੇ ਰੋਗਾਂ ਦੀ ਬਿਮਾਰੀ ਫੈਲੀ ਹੋਈ ਹੈ ਤੇ ਆਸੇ-ਪਾਸੇ ਦੇ ਸਾਰੇ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਹਨ। ਕੁਝ ਲੋਕ ਇਸ ਬਿਮਾਰੀ ਦੇ ਛੁਟਕਾਰੇ ਤੋਂ ਮਰਨਾ ਚਾਹੁੰਦੇ ਹਨ ਤੇ ਕੁਝ ਲੋਕਾਂ ਨੂੰ ਇਹ ਬਿਮਾਰੀ ਮਾਰ ਚੁੱਕੀ ਹੈ। ਅਸੀਂ ਸਾਰੇ ਵੈਦਾਂ ਤੋਂ ਦਵਾਈਆਂ ਲੈ ਕੇ ਥੱਕ ਗਏ ਹਾਂ, ਪਰ ਇਸ ਬਿਮਾਰੀ ਦਾ ਹਾਲੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਹੁਣ ਤਾਂ ਇਸ ਬਿਮਾਰੀ ਦਾ ਹੱਲ ਕੋਈ ਸੰਤ ਮਹਾਤਮਾ ਹੀ ਕਰ ਸਕਦਾ ਸੀ। ਤੇ ਸੰਗਤਾਂ ਨੇ ਕਿਹਾ ਕਿ ਗੁਰੂ ਸਾਹਿਬ, ਤੁਹਾਡੇ ਤੋਂ ਵੱਡਾ ਸੰਤ ਮਹਾਤਮਾ ਕੌਣ ਹੋ ਸਕਦਾ ਹੈ? ਸੰਗਤਾਂ ਨੇ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਤੁਸੀਂ ਹੀ ਇਸ ਪਿੰਡ ਨੂੰ ਇਸ ਚਮੜੇ ਦੇ ਰੋਗਾਂ ਦੀ ਬਿਮਾਰੀ ਤੋਂ ਬਚਾ ਸਕਦੇ ਹੋ। ਉਹਨਾਂ ਸਮਿਆਂ ਦੇ ਵਿੱਚ ਇਸ ਅਸਥਾਨ ਤੇ ਸੰਗਤ ਜੀ ਛੱਪੜ ਹੁੰਦਾ ਸੀ। ਸਰੋਵਰ ਦੇ ਵਿੱਚ ਪੁਰਾਤਨ ਸਮੇਂ ਤੋਂ ਹੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਗੁਰੂ ਸਾਹਿਬ ਨੇ ਸੰਗਤਾਂ ਨੂੰ ਕਿਹਾ ਕਿ ਭਾਈ, ਉਹ ਜੋ ਸਾਹਮਣੇ ਤੁਹਾਨੂੰ ਛੱਪੜ ਦਿਖ ਰਿਹਾ, ਜੋ ਵੀ ਇਸ ਛੱਪੜ ਦੇ ਵਿੱਚ ਸ਼ਰਧਾ ਨਾਲ ਇਸ਼ਨਾਨ ਕਰੇਗਾ, ਉਸ ਦੇ ਸਾਰੇ ਚਮੜੀ ਦੇ ਰੋਗ ਦੂਰ ਹੋ ਜਾਣਗੇ। ਜਦੋਂ ਪੀੜਤ ਸੰਗਤਾਂ ਨੇ ਇਸ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਤਾਂ ਉਹਨਾਂ ਦੇ ਸਾਰੇ ਚਮੜੀ ਦੇ ਰੋਗ ਦੂਰ ਹੋ ਗਏ। ਅੱਜ ਵੀ ਕਿਸੇ ਨੂੰ ਖੁਰਕ ਜਾਂ ਚਮੜੀ ਦਾ ਕਿਸੇ ਵੀ ਪ੍ਰਕਾਰ ਦਾ ਰੋਗ ਹੈ, ਇਸ ਪਵਿੱਤਰ ਸਰੋਵਰ ਦੇ ਵਿੱਚ ਨਹਾਉਣ ਤੋਂ ਬਾਅਦ ਠੀਕ ਹੋ ਜਾਂਦਾ ਹੈ। ਕੁਝ ਵਿਦਵਾਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਘੋੜੀ ਸੂਈ ਸੀ, ਪਰ ਇਹ ਜਾਣਕਾਰੀ ਬਿਲਕੁਲ ਗਲਤ ਹੈ। ਗੁਰੂ ਸਾਹਿਬ ਜੀ ਦੀ ਘੋੜੀ ਸ਼ਾਹਪੁਰ ਕਲਾਂ ਵਿਖੇ ਹੀ ਸੂਈ ਸੀ।
ਲੱਭੇ ਪਿੰਡ ਦਾ ਚੀਮਿਆਂ ਦਾ। ਅੱਛਾ। ਉਹ ਸੁੱਕੇ ਸੁੱਕੇ ਵਗ ਗਈ ਉਹ ਰਹਿ ਗਏ। ਹਾਂ, ਉਹ ਆ ਦੀ ਜਾਂਦਾ ਵੈਸੇ ਬੈਠੇ ਵੀ ਹੋਗਾ।
ਪਿੰਡ ਵਾਸੀਆਂ ਨੇ ਲਗਭਗ ਤੀਹ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੀ ਮੌਜੂਦਾ ਇਮਾਰਤ ਦੀ ਉਸਾਰੀ ਕਰਵਾਈ ਸੀ। ਗੁਰਦੁਆਰਾ ਸਾਹਿਬ ਦੀ ਮੌਜੂਦਾ ਇਮਾਰਤ ਦੇ ਨਾਲ ਕਰੀਰ ਦਾ ਇੱਕ ਪੁਰਾਤਨ ਰੁੱਖ ਹੈ, ਜਿਸ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸੰਗਤਾਂ ਦੇ ਦਰਸ਼ਨ ਦਿਦਾਰੇ ਵਾਸਤੇ ਇਸ ਕਰੀਰ ਦਾ ਮੁੱਢ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਆਓ ਹੁਣ ਤੁਹਾਨੂੰ ਕਰਵਾਉਣੇ ਆ ਇਸ ਕਰੀਰ ਸਾਹਿਬ ਦੇ ਰੁੱਖ ਦੇ ਮੁੱਢ ਦੇ ਦਰਸ਼ਨ। ਸੰਗਤ ਜੀ, ਬਹੁਤ ਸਾਲ ਪਹਿਲਾਂ ਇਸ ਕਰੀਰ ਦਾ ਰੁੱਖ ਸੁੱਕ ਗਿਆ ਸੀ। ਇਸ ਕਰੀਰ ਦੇ ਰੁੱਖ ਨੂੰ ਸਿਉਂਕ ਲੱਗ ਗਈ ਸੀ। ਇਹ ਸ਼ੀਸ਼ਿਆਂ ਦੇ ਵਿੱਚ ਇਸ ਰੁੱਖ ਦਾ ਮੁੱਢ ਪਿਆ ਹੈ। ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਕਰੀਰ ਦਾ ਸਾਰਾ ਰੁੱਖ ਸਿਉਂਕ ਖਾ ਗਈ ਸੀ।
ਪਰ ਫਿਰ ਵੀ ਇਸ ਦਾ ਮੁੱਢ ਸੰਗਤਾਂ ਦੇ ਦਰਸ਼ਨ ਵਾਸਤੇ ਇੱਥੇ ਸਾਂਭ ਕੇ ਰੱਖਿਆ ਹੋਇਆ ਹੈ। ਇਹ ਪੁਰਾਤਨ ਕਰੀਰ ਸਾਹਿਬ ਦਾ ਮੁੱਢ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ ਆਉਣ ਦੀ ਨਿਸ਼ਾਨਦੇਹੀ ਕਰਦਾ ਹੈ। ਇਸੇ ਅਸਥਾਨ ਤੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਕੇ ਬੈਠੇ ਸਨ ਤੇ ਉਹਨਾਂ ਨੇ ਆਪਣਾ ਘੋੜਾ ਇਸ ਕਰੀਰ ਦੇ ਰੁੱਖ ਨਾਲ ਬੰਨ੍ਹਿਆ ਸੀ। ਮੇਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਵੀ ਇਸ ਗੁਰੂ ਘਰ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਤੇ ਦਸਵੀਂ ਤੇ ਮੇਲਾ ਭਰਦਾ ਹੈ। ਲਗਭਗ ਦੋ ਏਕੜ ਜ਼ਮੀਨ ਤੇ ਦਰਬਾਰ ਹਾਲ, ਲੰਗਰ ਹਾਲ, ਸਰੋਵਰ, ਬਾਰਾਂ ਰਿਹਾਇਸ਼ੀ ਕਮਰੇ ਆਦਿ ਬਣੇ ਹੋਏ ਹਨ। ਪੰਦਰਾਂ ਏਕੜ ਵਾਹੀ ਯੋਗ ਜ਼ਮੀਨ ਠੇਕੇ ਤੇ ਦਿੱਤੀ ਜਾਂਦੀ ਹੈ। ਪਿੰਡ ਦੀ ਗਿਆਰਾਂ ਮੈਂਬਰੀ ਕਮੇਟੀ ਇਸ ਗੁਰੂ ਧਾਮ ਦਾ ਪ੍ਰਬੰਧ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ ਹੁਸਨਪ੍ਰੀਤ ਧੀਮਾਨ ਨੂੰ ਸਬਸਕ੍ਰਾਈਬ ਕਰੋ ਦੋਸਤੋ। ਧੰਨਵਾਦ।